ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਜਮਾਲਪੁਰ, ਜਮਾਲਪੁਰ ਪੱਟੀ ਤਹਿਸੀਲ ਤੇ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਹੈ। ਨਸੀਬ ਡੇਅਰੀ ਫਾਰਮ ਜਿੱਥੇ ਆਪਾਂ ਵੀਡੀਓ ਬਣਾ ਰਹੇ ਆ ਤੇ ਇੱਥੇ ਤੁਹਾਨੂੰ ਨੀਲੀ ਰਾਵੀ ਨਸਲ ਦੇ ਪਸ਼ੂ ਦਿਖਾਊਂਗਾ। ਸਬੱਬ ਇਦਾਂ ਦਾ ਦੋਸਤੋ, ਇੱਥੇ ਜਿੰਨੀਆਂ ਮੱਝਾਂ ਤੁਸੀਂ ਦੇਖੋਗੇ, ਜਿਹੜੀਆਂ ਮੱਝਾਂ ਦੁੱਧ ਤੇ ਆਈਆਂ ਹੋਈਆਂ ਤੇ ਸਾਰੀਆਂ ਹੀ ਜਾਂ ਤਾਂ ਲਾਈਵ ਚਵਾਈ ਹੋਈ ਵੀ ਹੈ ਤੇ ਜਾਂ ਮੇਲੇ ਜਿੱਤੇ ਆ। ਵੈਸੇ ਸਾਰੀਆਂ ਦਾ ਹੀ ਕੋਈ ਨਾ ਕੋਈ ਮੁਕਾਬਲਾ ਜਿਹੜਾ ਜਿੱਤਿਆ ਹੋਇਆ। ਸੋ ਆਪਾਂ ਇਹਨਾਂ ਸੰਬੰਧੀ ਗੱਲਾਂ ਬਾਤਾਂ ਕਰਨੀਆਂ, ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰੀ ਡਿਟੇਲ ਲੈ ਕੇ ਦਿਆਂਗੇ ਇਹਨਾਂ ਪਸ਼ੂਆਂ ਨੂੰ ਬਾਈ ਹੋਰੀ ਸੰਭਾਲਦੇ ਕਿਵੇਂ ਆ, ਫੀਡ ਪਲਾਨ ਜੋ ਵੀ ਹੈ ਇਹਨਾਂ ਦਾ, ਡਾਈਟ ਪਲਾਨ ਜੋ ਹੈ ਉਹ ਵੀ ਸਾਰੀ ਇਨਫੋਰਮੇਸ਼ਨ ਲਵਾਂਗੇ। ਇਹ ਤੋਂ ਬਿਨਾਂ ਕਿਉਂਕਿ ਨਾਲ ਇਹ ਦੁੱਧ ਚਵਾਈ ਦੇ ਵਿੱਚ ਹਿੱਸਾ ਲੈਂਦੇ ਆ ਮੱਝਾਂ ਜਿਹੜੀਆਂ ਉਹ ਮੇਲਿਆਂ ਦੇ ਵਿੱਚ ਜਾਂਦੀਆਂ, ਤੇ ਇਹਨਾਂ ਤੋਂ ਬਿਨਾਂ ਹੁਣ ਨਵੀਂ ਐਡੀਸ਼ਨ ਹੈ ਇੱਥੇ ਬਾਈ ਹੋਰੀ ਬੁੱਲ ਵੀ ਜਿਹੜਾ ਉਹ ਨਾਲ ਇਹਨਾਂ ਨੇ ਇੱਕ ਲਿਆਂਦਾ ਜਿਹੜਾ ਇਹਨੂੰ ਅੱਗੇ ਸੰਭਾਲ ਰਹੇ ਆ। ਇਹਦੇ ਬਾਰੇ ਵੀ ਆਪਾਂ ਪੁੱਛਾਂਗੇ ਕਿੰਨੀ ਕੁ ਉਮਰ ਹੈ ਇਹਦੀ, ਗਰੋਥ ਤੁਸੀਂ ਦੇਖ ਸਕਦੇ ਹੋ ਦੋਸਤੋ, ਹਾਈਟ ਲੈਂਥ ਬਾਕਮਾਲ ਹੈ, ਹਜੇ ਛੋਟੀ ਉਮਰ ਦਾ ਇਹ ਬੱਚਾ। ਇਹਦੀ ਵੀ ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਹੀ ਲਵਾਂਗੇ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਉਮੀਦ ਹੈ ਵੀ ਜਿਹੜੇ ਵੀਰ ਨੀਲੀ ਰਾਵੀ ਨਸਲ ਨੂੰ ਪਸੰਦ ਕਰਦੇ ਹੋ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨਗੇ, ਹੋਰ ਵੀਰਾਂ ਤੱਕ ਵੀ ਇਹ ਜਿਹੜੀ ਵੀਡੀਓ ਉਹਨੂੰ ਪਹੁੰਚਾਉਣਗੇ, ਕਿਉਂਕਿ ਪਿੱਛੇ ਜਿਹੇ ਇੱਕ ਮੇਲਾ ਹੋਇਆ ਤੇ ਉਸ ਮੇਲੇ ਦੇ ਵਿੱਚ ਬਾਈ ਹੋਰਾਂ ਦਾ ਬੜਾ ਸੋਹਣਾ ਨਾਮ ਬਣਿਆ। ਜਦੋਂ ਮੈਂ ਉਹਦਾ ਸਟੇਟਸ ਵੀ ਪਾਇਆ ਸੀਗਾ ਵੀ ਜਦੋਂ ਮੱਝਾਂ ਦੀ ਜੇ ਆਪਾਂ ਚੁਆਈ ਦੀ ਗੱਲ ਕਰਦੇ ਹਾਂ ਤਾਂ ਨਸਲਾਂ ਦੋ ਧਿਆਨ ਚ ਆਉਂਦੀਆਂ, ਮੁਰ੍ਹਾ ਤੇ ਨੀਲੀ ਰਾਵੀ। ਮੁਰ੍ਹਾ ਦੇ ਵਿੱਚ ਪੰਜਾਬ ਸਿੰਘ, ਬਾਬਾ ਪੰਜਾਬ ਸਿੰਘ, ਉਹਨਾਂ ਨੇ ਬਾਜੀ ਮਾਰੀ ਤੇ ਨੀਲੀ ਰਾਵੀ ਦੇ ਵਿੱਚ ਇਹ ਵੀਰ ਮੇਲਾ ਜਿੱਤ ਕੇ ਲਿਆਏ ਆ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਨੰਗਲ, ਕੀ ਹਾਲ ਭਰਾ ਜੀ?
ਠੀਕ ਹੈ, ਵਧੀਆ ਬਾਈ। ਗੁਰਲਾਲ ਬਾਈ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਇਹਦੇ 'ਚ ਆਪਣੇ ਸਾਰੇ ਪਸ਼ੂ ਹੀ ਦਿਖਾਉਣੇ ਆ।
ਹਾਂਜੀ ਹਾਂਜੀ।
ਵੈਸੇ ਜਿੰਨਾ ਮੈਂ ਜਾਣਦਾ ਉਹ ਤਾਂ ਮੈਨੂੰ ਪਤਾ ਵੀ ਆਪਣੀਆਂ ਮੱਝਾਂ ਸਾਰੀਆਂ ਹੀ ਦੁੱਧ ਚਵਾਈ 'ਚ ਇੱਥੇ ਜਿਹੜੀਆਂ ਖੜੀਆਂ ਉਹ ਜੇਤੂ ਹੀ ਹੈ। ਇਸ ਜਗ੍ਹਾ ਦੇ ਉੱਤੇ ਫਿਰ ਜਿਹੜੀਆਂ ਜਿੱਤਦੀਆਂ ਉਹਨਾਂ ਨੂੰ ਹੀ ਰੋਕਦਾ ਉਹਦੇ ਕੋਲ ਜਾਂ ਸਾਰੇ ਪਸ਼ੂ ਸਿਲੈਕਟ ਇਦਾਂ ਦੇ ਕੀਤੇ ਵੇ?
ਜਿਹੜੀਆਂ ਵੀ ਲਾ ਲਓ ਵੀ ਕੰਪੀਟੀਸ਼ਨ ਜਦੋਂ ਜਾਣਾ ਹੁੰਦਾ ਉਹ ਮੱਝ ਇੱਥੇ ਆ ਜਾਂਦੀ ਆ ਤੇ ਬਾਅਦ ਚ ਵੀ ਇੱਥੇ ਰਹਿੰਦੀ ਆ।
ਹੂੰ ਹੂੰ
ਤੇ ਦੂਜੀਆਂ ਮੱਝਾਂ ਦੋ ਫਾਰਮ ਹੋਰ ਆ ਆਪਣੇ, ਇੱਕ ਚੀਮੀ ਤੇ ਇੱਕ ਸਭਰਾ ਗੁਰਜੀਤ ਸਿੰਘ, ਇੱਕ ਗੁਰਸਿਮਰਨ ਸਿੰਘ ਚੀਮਾ ਵੀਰ ਆਪਣਾ।
ਹੂੰ ਠੀਕ ਹੈ,
ਇਕੱਠੇ ਹੋਈਦਾ, ਸਾਰੇ ਭਰਾ ਇਕੱਠੇ ਹੁੰਦੇ ਆ।
ਮਤਲਬ ਉਹ ਇਕੱਠੇ ਹੀ ਹੁੰਦੇ ਆ, ਜਾਣੀ ਚਵਾਈ ਵਾਸਤੇ ਜਿਹੜੇ ਪਸ਼ੂ ਤਿਆਰ ਕਰਨੇ ਆ ਉਹਨਾਂ ਦਾ ਡਾਈਟ ਪਲਾਨ ਜਿਹੜਾ ਉਹ ਸਾਰਾ ਇੱਥੇ ਹੀ ਆਪਣੇ ਕੋਲ ਜਿਹੜਾ ਉਹ ਤੈਅ ਹੁੰਦਾ।
ਇੱਥੇ ਹੀ ਆ ਤੇ ਚਾਹੇ ਸਾਰੇ ਭਰਾਵਾਂ ਨੂੰ ਹੀ ਪਤਾ ਵਾ, ਇੱਥੇ ਤਿਆਰੀ ਕਰ ਲਈਦੀ ਆ ਪਹਿਲਾਂ।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ ਬਾਈ, ਅੱਜ ਆਪਣੇ ਕੋਲ ਇੱਥੇ ਤਿੰਨ ਮੱਝਾਂ ਖੜੀਆਂ, ਆਪਾਂ ਸ਼ੁਰੂ ਕਰ ਲਾਂਗੇ। ਨਸੀਬ ਡੇਅਰੀ ਫਾਰਮ ਮੈਂ ਨਾਮ ਰੱਖਿਆ, ਬੋਲਿਆ ਸੀਗਾ ਤੁਸੀਂ ਪੇਜ ਦਾ ਨਾਂ ਜਾਂ ਆਪਣੇ ਫਾਰਮ ਦਾ ਨਾਂ ਰੱਖਿਆ ਹੋਇਆ।
ਹਾਂਜੀ ਹਾਂਜੀ।
ਨਸੀਬ ਮੱਝ ਤੋਂ ਸ਼ੁਰੂਆਤ ਕਰਦੇ ਹਾਂ, ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਇਹਦਾ ਜੀ ਪਹਿਲਾਂ ਤੁਹਾਡੇ ਇੱਥੇ ਪੇਜ ਤੇ ਹੀ 22 ਕਿਲੋ 381 ਗ੍ਰਾਮ।
ਠੀਕ ਹੈ।
ਮੁੜ ਕੇ 24 ਕਿਲੋ 210 ਫੇਰ ਘਰ ਦੀ ਲਾਈਵ ਜੋ ਦੂਜੀ ਹੋਈ ਆ।
ਠੀਕ ਹੈ।
ਤੀਜਾ ਯੂਨੀਵਰਸਿਟੀ ਦੇ ਵਿੱਚ ਇਹਨਾਂ ਦਿਨਾਂ 'ਚ ਹੀ ਲਾ ਲਓ, ਇਹੋ ਹੀ ਦਿਨ ਸੀ ਅਪ੍ਰੈਲ ਦੇ, ਉਦੋਂ ਉੱਥੇ ਦਿੱਤਾ ਸੀ 23 ਕਿਲੋ ਤੇ 940 ਗ੍ਰਾਮ।
ਠੀਕ ਹੈ।
ਤਿੰਨੇ ਹੀ ਲਾਈਵ ਤੁਹਾਡੇ YouTube ਤੇ ਵੀ ਆ ਤੇ ਪੇਜ ਤੇ ਵੀ ਆ ਇਹਦੀਆਂ।
ਸਹੀ ਹੈ। ਮਤਲਬ ਇਹ ਦੱਸੋ, ਜਦੋਂ ਪਹਿਲੀ ਚੁਆਈ ਹੋਈ ਹੈ ਉਦੋਂ ਵੀ ਆਪਣੇ ਚੈਨਲ ਦੇ ਉੱਤੇ ਫੇਸਬੁੱਕ, YouTube ਦੋਵਾਂ ਥਾਵਾਂ ਤੇ ਲਾਈਵ ਹੋਈ। ਉਦੋਂ ਬਾਅਦ ਚ ਦੁਬਾਰਾ, ਕਿਉਂਕਿ ਜਦੋਂ ਮੱਝ ਦੁਬਾਰਾ ਪੂਰੇ ਪੀਕ ਤੇ ਸੀਗੀ ਤਾਂ ਫਿਰ ਆਪਾਂ ਚੁਆਈ ਇਹਦੀ ਦੋਨਾਂ ਥਾਵਾਂ ਦੇ ਉੱਤੇ ਕੀਤੀ ਤੇ ਉਸ ਤੋਂ ਬਾਅਦ ਚ ਮੁਕਾਬਲਾ ਹੋਇਆ ਇੱਕ ਯੂਨੀਵਰਸਿਟੀ, ਲੁਧਿਆਣਾ ਯੂਨੀਵਰਸਿਟੀ ਵੱਲੋਂ ਕਰਾਇਆ ਗਿਆ ਸੀ, ਉੱਥੇ ਵੀ ਇਸ ਮੱਝ ਨੇ ਹਿੱਸਾ ਲਿਆ। ਤੇ ਗੁਰਲਾਲ ਬਾਈ, ਉੱਥੇ ਤਾਂ ਮੇਰੇ ਖਿਆਲ 'ਚ ਫਸਟ ਹੀ ਆ ਗਈ ਸੀ ਨਾ?
ਉੱਥੇ ਫਸਟ ਸੀ ਇਹ।
ਠੀਕ ਹੈ। ਅੱਛਾ,
ਉਹ ਸੂਈ ਵੀ 3.5 ਮਹੀਨਿਆਂ ਦੇ ਏੜ ਗੇੜ ਸੀ, ਚੌਂ ਦੇ ਏੜ ਗੇੜ 3.5 4।
ਠੀਕ ਹੈ, ਠੀਕ ਹੈ। ਸੋ ਉੱਥੇ ਦੋਸਤੋ ਇਹ ਮੱਝ ਫਸਟ ਰਹੀ ਸੀਗੀ। ਇਹ ਤੋਂ ਬਿਨਾਂ ਅੱਗੇ ਇੱਕ ਹੋਰ ਝੋਟੀ ਬਹੁਤ ਸੋਹਣੀ ਖੜੀ ਹੈ, ਇਹਦੇ ਬਾਰੇ ਵੀ ਜਾਣਕਾਰੀ ਆਪਾਂ ਲਵਾਂਗੇ। ਗੁਰਲਾਲ ਬਾਈ, ਇਹ ਤੋਂ ਅੱਗੇ ਜਿਹੜੀ ਝੋਟੀ ਇਹ?
ਇਹ PDFA champion.
ਅੱਛਾ, PDFA ਦਾ ਮੇਲਾ ਇਹਨੇ ਜਿੱਤਿਆ ਐਤਕੀ।
ਹਾਂਜੀ, ਜਿਹੜਾ ਹੁਣ ਮੇਲਾ ਸੀ।
ਠੀਕ ਹੈ। ਅੱਛਾ, ਉੱਥੇ ਕਿੰਨਾ ਦੁੱਧ ਦਿੱਤਾ ਇਹਨੇ ਗੁਰਲਾਲ ਬਾਈ?
ਇਹਨੇ 20 ਕਿਲੋ ਤੇ 807 ਗ੍ਰਾਮ,
20 ਕਿਲੋ 807 ਗ੍ਰਾਮ ਦੁੱਧ ਦਿੱਤਾ PDFA ਮੇਲੇ 'ਚ।
21 ਕਿਲੋ ਦੇ ਕਰੀਬ ਹੀ ਲਾ ਲਓ।
ਠੀਕ ਹੈ, ਉੱਥੇ ਫਸਟ ਰਹੀ ਹੈ ਨਾ?
ਹਾਂਜੀ ਹਾਂਜੀ, ਫਸਟ ਬੋਲਟ ਦੀ ਜੇਤੂ।
ਠੀਕ ਹੈ, ਠੀਕ ਹੈ। ਅੱਛਾ, ਇਹ ਮੱਝ ਹੁਣ ਇਹਨੂੰ ਸੂਈ ਨੂੰ ਅੰਦਾਜ਼ਾ ਕਿੰਨਾ ਟਾਈਮ ਹੋ ਗਿਆ ਹੋਣਾ ਗੁਰਲਾਲ ਬਾਈ?
ਇਹਨੂੰ ਹੋ ਹੀ ਗਿਆ 3 ਕੁ ਮਹੀਨੇ।
3 ਮਹੀਨੇ ਹੋ ਗਏ ਆ। ਠੀਕ ਹੈ। ਸੋ ਦੋਸਤੋ 3 ਮਹੀਨੇ ਲਗਭਗ ਹੋ ਗਏ ਆ ਸੂਈ ਨੂੰ।
ਹੂੰ
ਸੋ ਟਾਈਮ ਜਿਹੜਾ ਉਹ ਮੈਂ ਦਿਖਾ ਦਿਆਂ, ਕਿਉਂਕਿ ਵੀਡੀਓ ਮੈਂ ਬਣਾ ਰਿਹਾ ਜਿਹੜੀ ਉਹ ਸਵੇਰ ਦੇ ਟਾਈਮ ਹੈ, 11:06 ਤੁਸੀਂ ਸਕਰੀਨ ਤੇ ਦੇਖੋਗੇ।
ਹੂੰ
ਮੱਝ ਜਿਹੜੀ ਇਹ ਤੋਰ ਕੇ ਵੀ ਤੁਹਾਨੂੰ ਦਿਖਾਉਣੀ ਹੈ, ਕਿਉਂਕਿ ਇਹ ਹੋਣੀ ਜਿੱਤ ਕੇ ਆਈ ਹੈ ਥੋੜਾ ਟਾਈਮ ਪਹਿਲਾਂ, ਫਰਵਰੀ ਮਹੀਨੇ ਦੇ ਵਿੱਚ ਮੇਲਾ ਹੋਇਆ ਸੀ। ਤੋਰ ਕੇ ਗੁਰਲਾਲ ਬਾਈ ਨੂੰ। ਸੋ ਇਹ ਫਸਟ ਰਹੀ ਹੈ ਦੋਸਤੋ, ਨੀਲੀ ਰਾਵੀ ਨਸਲ ਦੇ ਵਿੱਚੋਂ ਦੁੱਧ ਮੁਕਾਬਲਾ ਇਸ ਮੱਝ ਨੇ ਜਿੱਤਿਆ। ਬਾਡੀ ਬਣਤਰ ਹੁਣ ਵੀ ਦੇਖੋ ਬੜੀ ਕਮਾਲ ਦੀ ਦਿਸਦੀ ਹੈ, ਸੋਹਣਾ ਥਣ ਦਾ ਸਾਈਜ਼ ਹੈ ਤੇ ਢਾਂਚਾ ਵੀ ਬੜਾ ਪਿਆਰਾ ਹੈ। ਇਹ ਤੁਹਾਨੂੰ ਮੱਝ ਵੈਸੇ ਤੋਂ ਕਿੰਨਵਾਂ ਸੂਆ?
ਨੰਗਲ ਸਾਹਿਬ ਪਹਿਲੇ ਸੂਏ, ਪਹਿਲੇ ਪਹਿਲਾ ਪਹਿਲੇ ਸੂਏ।
ਪਹਿਲਾ ਸੂਆ ਇਹਦਾ। ਠੀਕ ਹੈ। ਸੋ ਇਹ ਪਹਿਲਣ ਝੋਟੀ ਹੈ ਦੋਸਤੋ, ਦੇਖੋ ਤੁਸੀਂ ਇਹਦੇ ਹਵਾਨੇ ਦੀ ਬਣਾਵਟ, ਬਹੁਤ ਸੋਹਣੀ ਝੋਟੀ, ਬਹੁਤ ਸੋਹਣੀ ਬਾਡੀ ਬਣਤਰ ਇਹਦੀ।
ਹਾਂਜੀ, ਪਹਿਲਣ ਸੀ।
ਲਿਆ ਬਾਈ ਵਾਪਸ। ਸੋ ਸੁਬਾਹ ਹੀ ਵੀਡੀਓ ਬਣਾ ਰਹੇ ਆ, ਹਵਾਨਾ ਦੀ ਜੱਜਮੈਂਟ ਤੁਸੀਂ ਉਸ ਹਿਸਾਬ ਤੇ ਕਰੋ। ਹੁਣ ਵੀ ਗੁਰਲਾਲ ਬਾਈ ਕਿੰਨੇ ਕੁ ਦੁੱਧ ਤੇ ਹੋਊਗੀ ਅੰਦਾਜ਼ਾ ਇਹ?
ਹੁਣ ਵੀ 18 ਤੋਂ ਪਲੱਸ ਆ।
18 ਤੋਂ ਪਲੱਸ ਦੁੱਧ ਹੁਣ ਵੀ ਦੇ ਰਹੀ ਹੈ।
ਹਾਂਜੀ,
ਸੋ ਇਹਦੀ ਤੁਸੀਂ ਬਣਾਵਟ ਦੇਖ ਸਕਦੇ ਹੋ। ਇਹ ਤੋਂ ਅੱਗੇ ਇੱਕ ਹੋਰ ਮੱਝ ਬਾਈ ਕੋਲ ਜਿਹੜੀ ਇਹ ਵੀ ਇੱਕ ਮੁਕਾਬਲਾ ਜਿੱਤੀ ਹੋਈ ਹੈ। ਗੁਰਲਾਲ ਬਾਈ, ਇਸ ਮੱਝ ਨੇ ਕਿਹੜੇ ਕੰਪੀਟੀਸ਼ਨ 'ਚ ਹਿੱਸਾ ਲਿਆ ਸੀ?
ਇਹਨੇ ਬੂਹ ਦੇ ਵਿੱਚ ਜਿਹੜਾ ਯੂਨੀਵਰਸਿਟੀ ਦਾ ਇਹ ਪਹਿਲਾ ਜਿਹੜਾ ਯੂਨੀਵਰਸਿਟੀ ਲੁਧਿਆਣੇ ਹੋਇਆ ਤੇ ਉਹ ਹੀ ਮੁੜ ਕੇ।
ਬੂ ਜਿਹੜਾ ਹੋਇਆ ਸੀਗਾ ਆਪਣੇ, ਉਦੋਂ ਉਹ ਜਿੱਤ ਗਈ ਨਸੀਬ, ਤੇ ਐਤਕੀ ਜਿਹੜਾ ਇੱਥੇ ਬੂ ਕਰਵਾਤਾ ਯੂਨੀਵਰਸਿਟੀ ਨੇ ਉਹੀ ਮੁਕਾਬਲਾ ਨਾ।
ਹਾਂਜੀ, ਤੇ ਉੱਥੇ ਨਸੀਬਾਂ ਵਾਲੀ ਏ।
ਠੀਕ ਹੈ। ਇਹ ਕਿੰਨਵੀਂ ਪੋਜੀਸ਼ਨ ਆ ਗਈ ਸੀ ਇਹਦੀ?
ਇਹ ਸੈਕੰਡ।
ਸੈਕੰਡ ਪੋਜੀਸ਼ਨ ਸੀ। ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਉੱਥੇ?
18 ਕਿਲੋ।
18 ਕਿਲੋ।
ਹਾਂਜੀ,
ਸੋ ਦੋਸਤੋ 18 ਕਿਲੋ ਦੁੱਧ ਇਸ ਮੱਝ ਨੇ ਦਿੱਤਾ। ਮੇਰੇ ਖਿਆਲ 'ਚ ਫਰਕ ਗ੍ਰਾਮਾਂ ਦਾ ਹੀ ਸੀਗਾ ਜਿਹੜਾ ਫਸਟ ਸੈਕੰਡ ਦਾ ਨਾ, 150 ਗ੍ਰਾਮ ਦੇ ਫਰਕ ਨਾਲ ਇਹ ਸੈਕੰਡ ਆਈ ਸੀ ਦੋਸਤੋ ਮੱਝ।
150 ਗ੍ਰਾਮ ਦਾ।
ਬੂਹ ਵਾਲੇ ਮੁਕਾਬਲੇ ਦੇ ਵਿੱਚ ਜਿਹੜਾ ਇੱਥੇ ਬਿਲਕੁਲ ਹਰੀਕੇ ਦੇ ਨਾਲ ਉਹ ਮੁਕਾਬਲਾ ਹੋਇਆ ਸੀਗਾ, ਆਪਣੇ ਚੈਨਲ ਤੇ ਉਹ ਵੀ ਲਾਈਵ ਹੈ। ਸੋ ਇਹ ਵੀ ਮੱਝ ਜਿਹੜੀ ਉੱਥੇ ਵਿਨਰ ਰਹੀ ਹੈ, ਸੈਕੰਡ ਨੰਬਰ ਆਇਆ ਸੀ, ਸਿਰਫ 150 ਗ੍ਰਾਮ ਦੇ ਫਰਕ ਨਾਲ ਇਹਦੀ ਪੋਜੀਸ਼ਨ ਸੈਕੰਡ ਸੀ। ਇਹ ਤਿੰਨੇ ਮੱਝਾਂ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਵੀ ਇੱਥੇ ਜਿਹੜੀਆਂ ਮੱਝਾਂ ਖੜੀਆਂ, ਇਹਨਾਂ ਨੇ ਮੁਕਾਬਲੇ ਜਿੱਤੇ ਹੋਏ ਆ। ਲਾਈਵ ਮਿਲਕਿੰਗ ਵੀ ਤੁਸੀਂ ਇਹਨਾਂ ਦੀ ਦੇਖੀ ਹੈ ਤੇ ਬਾਕੀ ਇਹਨਾਂ ਨੇ ਮੁਕਾਬਲੇ ਵੀ ਜਿੱਤੇ ਹੋਏ ਆ। ਇਹ ਤੋਂ ਬਿਨਾਂ ਕਾਫ ਵੀ ਬਾਈ ਕੋਲ, ਜਿਵੇਂ ਇੱਕ ਬੁੱਲ ਜਿਹੜਾ ਮੈਂ ਇਧਰਲੇ ਪਾਸੇ ਦੱਸਿਆ ਸੀਗਾ ਵੀ ਬਾਈ ਕੋਲ ਹੈ, ਬੜਾ ਸੋਹਣਾ ਉਹਦੀ ਜਿਹੜੀ ਉਹ ਗਰੋਥ ਦਿਸਦੀ ਹੈ। ਗੁਰਲਾਲ ਬਾਈ, ਜਿਹੜੇ ਬਾਕੀ ਬੱਚੇ ਆ ਉਹਨਾਂ ਨੂੰ ਬਾਅਦ ਚ ਦਿਖਾਵਾਂਗੇ, ਜਿਹੜੀਆਂ ਮੱਝਾਂ ਹੈ ਇਹਨਾਂ ਨੂੰ ਕੀ ਪਾਉਣੇ ਹੋ? ਹਰਾ ਪੱਠਾ ਪਾਉਣੇ ਹੋ ਜਾਂ ਸਾਈਲੇਜ ਪਾਉਣੇ ਹੋ?
ਇਹਨਾਂ ਨੂੰ ਹਰਾ ਪੱਠਾ ਵੀ, ਜੇ ਲੋੜ ਪਵੇ ਜਿਵੇਂ ਮੇਲੇ ਮੂਲੇ ਜਾਣਾ ਜਦੋਂ ਤਾਂ ਥੋੜਾ ਬਹੁਤਾ ਸਾਈਲੇਜ ਵੀ।
ਠੀਕ ਹੈ।
ਹਾਂਜੀ।
ਤੇ ਤੂੜੀ ਜਿਹੜੀ ਉਹ ਤਾਂ ਰੂਟੀਨ 'ਚ ਹੀ ਚੱਲਦੀ ਹੋਣੀ?
ਉਹ ਰੂਟੀਨ 'ਚ ਹੀ।
ਠੀਕ ਹੈ। ਇਹ ਤੋਂ ਬਿਨਾਂ ਹੋਰ ਰਾਸ਼ਨ ਕੀ ਪਾਉਣੇ ਹੋ? ਮਤਲਬ ਜੇ ਆਪਾਂ ਫੀਡ ਵਾਲੇ ਪਾਸਿਓਂ ਗੱਲ ਕਰੀਏ ਤਾਂ ਉਹਦੇ 'ਚ ਕੀ ਕੀ ਦਿੰਦੇ ਹੋ ਤੁਸੀਂ?
ਹੋਰ ਇਹਨਾਂ ਨੂੰ 12 ਮਹੀਨੇ ਫੀਡ ਸੰਜਨ ਦੀ, ਜਿਵੇਂ ਕਰੋਨ ਹੋ ਗਈ, ਜਿਹੜੀ ਕਰੋਨ ਖਾਂਦੀ ਉਹਨੂੰ ਕਰੋਨ ਆ, ਜਿਹੜੀ ਬਾਫ ਆ, ਇਹਨਾਂ ਨੂੰ ਜਿਹੜੀਆਂ ਤਾਜ਼ੀਆਂ ਵਾ।
ਠੀਕ ਹੈ।
ਜਦੋਂ ਦੁੱਧ ਤੇ ਕੰਪੀਟੀਸ਼ਨ ਚ ਲਾਉਣੀਆਂ, ਪੱਕੀ ਬਾਫ ਤੇ ਕਰੋਨ ਚੱਲਦੀ ਆ।
ਅੱਛਾ, ਸੰਜਨ ਫੀਡ ਇਹਨਾਂ ਨੂੰ ਵਰਤਦੇ ਹੋ ਨਾਲ?
ਹਾਂਜੀ ਹਾਂਜੀ, ਪੱਕਾ ਜੀ।
ਸੰਜਨ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਪਾਉਂਦਿਆਂ ਨੂੰ ਬਾਈ?
ਸੰਜਨ ਜਦੋਂ ਆਈ 2019 ਦੇ ਵਿੱਚ, ਉਦੋਂ ਦੀ।
2019 ਚ ਸੰਜਨ ਫੀਡ ਆਈ ਆ ਤੇ ਉਦੋਂ ਤੋਂ ਹੀ ਆਪਾਂ ਆਪਦੇ ਪਸ਼ੂਆਂ ਨੂੰ ਸੰਜਨ ਫੀਡ ਪਾਉਣੇ ਹੋ?
ਹਾਂਜੀ ਹਾਂਜੀ।
ਜਦੋਂ ਇਹ ਦੁੱਧ ਤੇ ਆ ਜਾਂਦੀਆਂ ਉਦੋਂ ਤਾਂ ਤੁਸੀਂ ਜਿਵੇਂ ਦੱਸਤਾ ਵੀ ਕਰੋਨ ਵਗੈਰਾ ਜਾਂ ਬਫ ਉਹ ਫੀਡ ਵਰਤਦੇ ਹੋ।
ਹਾਂਜੀ।
ਜਦੋਂ ਫਿਰ ਇਹ ਗੱਭਣ ਹੁੰਦੀਆਂ ਉਦੋਂ ਵੀ ਇਹਨਾਂ ਨੂੰ ਫਿਰ ਕਿਹੜੀ ਫੀਡ ਦੇ ਨਾਲ ਇਹਨਾਂ ਨੂੰ ਤਿਆਰ ਕਰਦੇ ਹੋ ਸੂਣ ਤੋਂ ਪਹਿਲਾਂ?
ਸੰਜਨ ਦੀ ਫੀਡਾਂ ਜਿਹੜੀਆਂ ਆਉਂਦੀਆਂ ਉਹਨਾਂ ਦੇ ਨਾਲ ਉਹਨਾਂ ਦੇ ਭਰਾਵਾਂ ਦੀ ਸਲਾਹ ਮਸ਼ਵਰਾ ਲੈ ਲਈਦਾ।
ਅੱਛਾ, ਜਿਹੜੇ ਕੰਪਨੀ ਦੇ ਮੁਲਾਜ਼ਮ ਆ ਫਿਰ ਪਹੁੰਚ ਕਰਦੇ ਆ ਤੁਹਾਡੇ ਤੱਕ?
ਆਪਣੇ ਭਰਾ ਹੀ ਹੈਗੇ।
ਠੀਕ ਹੈ। ਅੱਛਾ ਗੁਰਲਾਲ ਬਾਈ, ਵੈਸੇ ਜਿਵੇਂ ਹੁਣ ਆਪਾਂ ਸੰਜਨ ਫੀਡ ਬਾਰੇ ਵੀ ਗੱਲਬਾਤ ਕਰਾਂਗੇ, ਸਿਹਤ ਜਿਵੇਂ ਇਸ ਮੱਝ ਦੀ ਵੀ ਜੇ ਦੇਖਦੇ ਆ ਤਾਂ ਬੜੀ ਸੋਹਣੀ ਬਣੀ ਪਈ ਆ, ਹਾਲਾਂਕਿ ਪੀਕ ਲੈਵਲ ਇਹਦਾ ਚੱਲੀ ਜਾਂਦਾ ਹੈ, ਪਸ਼ੂ ਖੁਸ਼ਕ ਹੋ ਜਾਂਦੇ ਆ। ਇਹ ਫਿਰ ਫੀਡ ਦਾ ਹੀ ਕਮਾਲ ਆ ਜਾਂ ਉੱਤੇ ਜ਼ਿਆਦਾ ਗੌਰ ਰੱਖਦੇ ਹੋ ਉਹਦੇ ਨਾਲ ਇਦਾਂ ਬਣੀ ਰਹਿੰਦੀ ਸਿਹਤ ਇਹਨਾਂ ਦੀ?
ਫੀਡ ਵੀ, ਮੈਨੇਜਮੈਂਟ ਤੇ ਬਰੀਡ ਵੀ ਜ਼ਰੂਰੀ ਆ, ਸਾਰਾ ਕੁਝ ਹੀ ਹੋਵੇ ਤੇ ਫੇਰ ਹੀ ਗੱਲ ਬਣਦੀ ਆ।
ਠੀਕ ਹੈ। ਸਾਰੀਆਂ ਚੀਜ਼ਾਂ ਰਲ ਕੇ ਜਿਹੜਾ ਉਹ ਤੇ ਉਹ ਕੋਈ ਇਦਾਂ ਦੀ ਦਿੱਕਤ ਨਹੀਂ ਆਉਂਦੀ ਪਸ਼ੂ ਗੱਭਣ ਹੋਣ ਚ ਲੇਟ ਹੁੰਦਾ ਹੋਵੇ ਜਾਂ ਉਹ ਕੋਈ ਇਦਾਂ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ?
ਸਾਰੀਆਂ ਨਹੀਂ, ਕਦੀ ਨਹੀਂ ਆਈ ਆਪਾਂ ਨੂੰ, ਤੇ ਆਪਾਂ ਤੇ ਮੇਲੇ ਦੇ ਹਿਸਾਬ ਨਾਲ ਸੋਣੀਆਂ ਹੁੰਦੀਆਂ ਵਾ ਤੇ ਸੈੱਟ ਕੀਤੀਆਂ ਹੁੰਦੀਆਂ ਵੀ ਮੇਲੇ ਤੇ ਸੂ ਪੈਣ।
ਠੀਕ ਹੈ।
ਹਾਂਜੀ।
ਅੱਛਾ, ਫਿਰ ਤਾਂ ਹੋਰ ਵੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਕਿਉਂਕਿ ਜੇ ਪਸ਼ੂ ਸਹੀ ਟਾਈਮ ਤੇ ਕਨਸੀਵ ਨਾ ਕਰੇ ਤਾਂ ਫਿਰ ਮੇਲੇ ਮਿਸ ਹੋ ਸਕਦੇ ਆ। ਮਤਲਬ ਇਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ?
ਨਹੀਂ, ਕਦੀ ਨਹੀਂ ਆਈ।
ਸੋ ਦੋਸਤੋ, ਇਹ ਗੱਲ ਕੱਲੀ ਕਹਿਣ ਦੀ ਨਹੀਂ, ਤੁਹਾਡੇ ਸਮਝ 'ਚ ਵੀ ਆਉਂਦੀ ਹੋਣੀ ਹੈ ਵੀ ਜਦੋਂ ਵੀ ਕੋਈ ਮੇਲਾ ਹੁੰਦਾ ਹੈ ਤਾਂ ਦੁੱਧ ਚੁਆਈ ਦੇ ਮੁਕਾਬਲੇ ਜਿਹੜੇ ਆ ਉਹਨਾਂ 'ਚ ਬਾਈ ਦੀਆਂ ਮੱਝਾਂ ਜਾਂਦੀਆਂ ਤੇ ਉੱਥੋਂ ਵਿਨਰ ਰਹਿੰਦੀਆਂ, ਕਿਉਂਕਿ ਮੇਲਿਆਂ ਦੇ ਹਿਸਾਬ ਤੇ ਇਹਨਾਂ ਮੱਝਾਂ ਨੂੰ ਗੱਭਣ ਕਰਾਇਆ ਜਾਂਦਾ ਤੇ ਉਸੇ ਹਿਸਾਬ ਤੇ ਫਿਰ ਇਹ ਅੱਗੇ ਸੂਲ ਕੇ ਫਿਰ ਛੇਤੀ ਜਿਹੜਾ ਉਹ ਪੀਕ ਲੈਵਲ ਤੇ ਆਉਂਦੀਆਂ। ਸੰਜਨ ਫੀਡ ਬਾਰੇ ਗੱਲ ਕੀਤੀ ਸੀਗੀ, ਜ਼ਿਆਦਾ ਜਾਣਕਾਰੀ ਆਪਾਂ ਇੱਕ ਵੀਰ ਉਸ ਕੰਪਨੀ ਦੇ EMPLOYEE ਹੈਗੇ ਆ ਆਪਣੇ ਕੋਲ ਜਿਹੜੇ ਬਾਈ ਹੋਰਾਂ ਨਾਲ ਸਹਿਯੋਗ ਵੀ ਕਰਦੇ ਆ, ਆਪਾਂ ਉਹਨਾਂ ਨੂੰ ਵੀ ਮਿਲ ਲੈਂਦੇ ਆ। ਗੁਰਲਾਲ ਬਾਈ, ਆਪਾਂ ਬਾਈ ਨੂੰ ਮਿਲ ਲੈਂਦੇ ਆ। ਇਹ ਆਉਂਦੇ ਆ ਫਿਰ ਤੁਹਾਡੇ ਕੋਲ ਜਦੋਂ ਆਪਾਂ ਨੂੰ ਕੋਈ ਸਲਾਹ ਮਸ਼ਵਰੇ ਦੀ ਲੋੜ ਪੈਂਦੀ ਹੈ ਫੀਡ ਸੰਬੰਧੀ?
ਹਾਂਜੀ ਹਾਂਜੀ।
ਠੀਕ ਹੈ, ਆਇਓ ਬਾਈ ਸਾਹਮਣੇ ਤੁਸੀਂ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਮੈਨੇਜਰ ਇੱਧਰ ਪੰਜਾਬ P4 team ਦਾ।
ਠੀਕ ਹੈ।
ਇਹ ਗੁਰਲਾਲ ਸਿੰਘ ਜੀ ਹਣੀ ਆਪਣੇ ਨਾਲ 2019 ਤੋਂ ਹੀ ਆਪਣੇ ਕਸਟਮਰ ਨੇ, ਐਜ਼ ਏ ਭਰਾ ਆਪਾਂ ਇਹਨਾਂ ਨਾਲ ਡੀਲ ਕਰਦੇ ਹਾਂ।
ਸਹੀ ਹੈ।
ਉਦੋਂ ਤੋਂ ਲੈ ਕੇ ਸੰਜਨ ਦੇ ਜਿੰਨੇ ਵੀ ਪ੍ਰੋਡਕਟ ਆ, ਜਿੰਨੇ ਵੀ ਮੇਲੇ ਲੜੇ ਆ, ਜਿੰਨੀਆਂ ਵੀ ਮੱਝਾਂ ਤਿਆਰ ਕੀਤੀਆਂ, ਸਾਰੇ ਆਪਣੇ ਸੰਜਨ ਦੇ ਪ੍ਰੋਡਕਟਾਂ ਨਾਲ ਹੀ ਤਿਆਰ ਕੀਤੇ।
ਠੀਕ ਹੈ।
ਸ਼ੁਰੂ ਤੋਂ ਲੈ ਕੇ ਹੀ ਕਾਫ ਸਟਾਰਟਰ ਛੋਟੇ ਬੱਚਿਆਂ ਤੋਂ, ਉਸ ਤੋਂ ਬਾਅਦ ਜਿਵੇਂ ਤੁਸੀਂ ਇੱਕ ਮਾਲੀ ਵੀ ਵੇਖਿਆ ਹੈ, ਹੁਣ ਗਰੋਵਰ ਫੀਡ ਨਾਲ ਆਪਾਂ ਉਹਨੂੰ ਤਿਆਰ ਕਰ ਰਹੇ ਹਾਂ। ਉਸ ਤੋਂ ਮਗਰੋਂ ਗੱਭਣਾਂ ਵਾਲੀ ਫੀਡ, ਟ੍ਰਾਂਜੈਕਸ਼ਨ ਡਰਾਈ, ਉਸ ਤੋਂ ਮਗਰੋਂ ਦੁੱਧ ਵਾਲੀਆਂ ਫੀਡਾਂ, ਸਾਰੇ ਹੀ ਜਿੰਨੇ ਪ੍ਰੋਡਕਟ ਆ ਉਹ ਸਾਰੇ ਜਿਹੜੇ ਆ ਗੁਰਲਾਲ ਸਿੰਘ ਜੀ ਹਣੀ ਆਪਣੇ ਯੂਜ਼ ਕਰਦੇ ਆ। ਜਿਹੜੀ ਫੀਡ, ਜਿਵੇਂ ਇਹਨਾਂ ਨੇ ਗੱਲ ਕੀਤੀ ਆ ਫੀਡ, ਬਰੀਡ ਤੇ ਮੈਨੇਜਮੈਂਟ, ਤਿੰਨਾਂ ਦਾ ਬਰਾਬਰ ਸਹਿਯੋਗ ਹੈ। ਬਟ ਇਹਨਾਂ ਨੇ ਆਪਾਂ ਮੁਬਾਰਕਬਾਦ ਵੀ ਆ ਵੀ ਇਹਨਾਂ ਨੇ ਸਾਰੇ ਮੇਲਿਆਂ ਦੇ ਵਿੱਚ ਵਿਨ ਕੀਤਾ। ਉਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹਾਂਗਾ, ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਮੇਲਿਆਂ ਦੇ ਉੱਤੇ ਪਸ਼ੂ ਤਿਆਰ ਕਰਦੇ, ਉਸ ਦੇ ਵਿੱਚ ਵਧੀਆ ਨਿਊਟ੍ਰੀਸ਼ਨ ਦਾ ਕੰਮ ਇਹੋ ਹੀ ਆ ਜਿਹੜਾ ਹੈ, ਜਦੋਂ ਪਸ਼ੂ ਨੂੰ ਤੁਸੀਂ ਚਾਹੁੰਦੇ ਹੋ ਗੱਭਣ ਕਰਾਉਂਦਾ, ਉਦੋਂ ਹੀ ਕਰਵਾ ਸਕਦੇ। ਕਿਉਂ? ਕਿਉਂਕਿ ਜੇ ਇੱਕ ਹੀਟੂ ਮਿਸ ਹੋ ਗਈ, ਮੇਲਾ ਨਹੀਂ ਆਪਾਂ ਲੜ ਸਕਦੇ।
ਮੇਲਾ ਨਹੀਂ ਲੜ ਸਕਦੇ।
ਜਦੋਂ ਦਿਲ ਕਰਦਾ ਹੈ ਪਹਿਲੇ ਟੀਕੇ ਦੇ ਉੱਤੇ ਪਸ਼ੂ ਜਿਹੜਾ ਹੈ ਉਹ ਗੱਭਣ ਹੁੰਦਾ ਸੰਜਨ ਫੀਡ ਤੇ।
ਇਹ ਤਾਂ ਫਿਰ ਫੀਡ ਦਾ ਹੀ ਕਮਾਲ ਹੋਊਗਾ ਇਸ ਤਰੀਕੇ ਨਾਲ ਤਾਂ, ਕਿਉਂਕਿ ਪਸ਼ੂ ਜਿਹੜਾ ਉਸੇ ਟਾਈਮ ਕਨਸੀਵ ਕਰੇ, ਹੈ ਨਾ?
ਬਿਲਕੁਲ ਜੀ, ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਫੀਡਾਂ, ਸੰਜਨ ਇੱਕ ਕੋਰੀਆ ਦੀ ਕੰਪਨੀ ਆ ਜਿਹੜੀ 2019 ਦੇ ਵਿੱਚ ਇੰਡੀਆ ਦੇ ਵਿੱਚ ਆਈ ਸੀ। ਹੁਣ ਤੁਸੀਂ ਮਾਰਕੀਟ ਦੇ ਵਿੱਚ ਜਿੰਨੇ ਵੀ ਫਾਰਮਰ, ਆਪਾਂ ਪੰਜਾਬ ਸਿੰਘ ਦੀ ਗੱਲ ਕੀਤੀ, ਤੁਸੀਂ ਗੁਰਲਾਲ ਸਿੰਘ ਦੀ ਗੱਲ ਕੀਤੀ, ਹੋਰ ਵੀ ਜਿੰਨੇ ਵਧੀਆ ਮੱਝਾਂ ਵਾਲੇ ਫਾਰਮ, ਉਹ ਤਕਰੀਬਨ ਸੰਜਨ ਦੇ ਨਾਲ ਹੀ ਜੁੜੇ ਹੋਏ ਨੇ ਤੇ ਕੰਪੀਟੀਸ਼ਨ ਲੜਦੇ ਆ। ਉਸ ਤੋਂ ਬਾਅਦ ਕੀ ਆ, ਸੰਜਨ ਦਾ ਜੇ ਆਪਾਂ ਆਖੀਏ ਸਭ ਤੋਂ ਵਧੀਆ ਫੀਚਰ ਕੀ ਆ, ਸੰਜਨ ਦਾ ਫੀਚਰ ਇਹ ਆ ਵੀ ਆਮ ਕਰਕੇ ਮੱਝਾਂ ਨੂੰ ਫੀਡ ਖਾਣ ਦੇ ਵਿੱਚ ਬੜੀ ਸਮੱਸਿਆ ਆਉਂਦੀ, ਪਰ ਸੰਜਨ ਫੀਡ ਦੀ ਕੋਈ ਸਮੱਸਿਆ ਨਹੀਂ, ਜਿਹੜੇ ਵੀ ਪਸ਼ੂ ਨੂੰ ਤੁਸੀਂ ਮੱਝ ਨੂੰ ਪਾਓਗੇ ਵਧੀਆ ਤਰੀਕੇ ਨਾਲ ਖਾਏਗਾ। ਦੂਸਰਾ ਇਹਦਾ ਫੀਚਰ ਇਹ ਆ ਵੀ ਆਮ ਕਰਕੇ ਮੱਝਾਂ ਜਿਹੜੀਆਂ ਐ ਉਹ ਅਜੇ ਸੂਣ ਦੇ ਵਿੱਚ 5-6 ਮਹੀਨੇ ਰਹਿੰਦੇ ਹੁੰਦੇ ਆ, ਪਰ ਦੁੱਧ ਤੋਂ ਭੱਜ ਜਾਂਦੀਆਂ। ਸੰਜਨ ਫੀਡ ਦੇ ਨਾਲ ਸੂਣ ਤੱਕ ਹੀ ਪਸ਼ੂ ਦੁੱਧ ਦੇਵੇਗਾ।
ਠੀਕ ਹੈ।
ਤੀਸਰਾ ਫੀਚਰ ਇਹ ਆ ਵੀ ਕੰਸੀਵਿੰਗ ਦੇ ਵਿੱਚ ਆਮ ਕਰਕੇ ਆਮ ਆਪਣੇ ਘਰਾਂ ਦੇ ਵਿੱਚ ਆ 2 ਸਾਲ ਬਾਅਦ ਹੀ ਮੱਝ ਸੂੰਦੀ ਆ, ਬਹੁਤ ਸਾਰੇ ਆਪਾਂ ਵੇਖਦੇ ਆ, ਪਰ ਸੰਜਨ ਦੇ ਨਾਲ ਜਦੋਂ ਦਿਲ ਕਰੇਗਾ ਆਪਾਂ ਪਹਿਲੀ ਏਜ ਤੇ ਪਸ਼ੂ ਗੱਭਣ ਕਰਵਾ ਸਕਦੇ ਆ। ਉਹ ਇੱਕ ਫੀਚਰ ਹੈ ਇਹਨਾਂ ਦੇ।
ਸਹੀ ਹੈ।
ਹਾਂਜੀ।
ਅੱਛਾ ਗੁਰਪ੍ਰੀਤ ਬਾਈ, ਇੱਕ ਗੱਲ ਹੋਰ ਮੈਂ ਵੈਸੇ ਇੱਥੇ ਵਾਧਾ ਕਰ ਦਿੰਦਾ, ਜਦੋਂ ਨਸੀਬ ਮੱਝ ਦੀ ਪਹਿਲੀ ਚੁਆਈ ਹੋਈ ਹੈ ਉਦੋਂ ਵੀ ਤੁਸੀਂ ਇੱਥੇ ਸੀ ਮੇਰੇ ਖਿਆਲ 'ਚ?
ਬਿਲਕੁਲ, ਹਾਂਜੀ ਹਾਂਜੀ, ਇੱਥੇ ਹੀ ਸੀ ਆਪਾਂ ਉਦੋਂ।
ਠੀਕ ਹੈ। ਸੋ ਦੋਸਤੋ, ਇਹ ਗੱਲ ਮੈਂ ਇਸ ਕਰਕੇ ਐਡ ਕਰਤੀ ਵੀ ਤੁਸੀਂ ਇਸ ਵੀਰ ਨੂੰ ਬੇਸ਼ੱਕ ਆਪਣੇ ਚੈਨਲ ਤੇ ਪਹਿਲੀ ਵਾਰ ਬਾਈ ਆਪਣੇ ਨਾਲ ਗੱਲਾਂ ਬਾਤਾਂ ਕਰ ਰਿਹਾ, ਪਰ ਜਦੋਂ ਨਸੀਬ ਮੱਝ ਚੁਆਈ ਹੈ, ਪਹਿਲੀ ਚੁਆਈ ਜਦੋਂ ਹੋਈ ਹੈ, ਉਦੋਂ ਵੀ ਮੇਰੇ ਯਾਦ ਆ ਵੀ ਇਹ ਵੀਰ ਨੂੰ ਤੁਸੀਂ ਲਾਈਵ ਦੇ ਵਿੱਚ ਜ਼ਰੂਰ ਦੇਖਿਆ ਹੋਣਾ, ਜਦੋਂ ਅਸੀਂ ਲਾਸਟ ਦੇ ਉੱਤੇ ਆਪਾਂ ਭਰਾਵਾਂ ਦੇ ਵਿਚਾਰ ਵਟਾਂਦਰਾ ਕਰਦੇ ਹਾਂ ਜਾਂ ਵਿਚਾਰ ਲੈਂਦੇ ਹਾਂ, ਤਾਂ ਉਦੋਂ ਇਹ ਵੀਰ ਇੱਥੇ ਮੌਜੂਦ ਸੀਗੇ, ਕਿਉਂਕਿ 2019 ਤੋਂ ਗੁਰਲਾਲ ਬਾਈ ਦੱਸਦਾ ਵੀ ਸੰਜਨ ਫੀਡ ਆਈ ਹੈ ਤੇ ਉਦੋਂ ਤੋਂ ਹੀ ਇਸ ਫਾਰਮ ਦੇ ਉੱਤੇ ਸੰਜਨ ਫੀਡ ਚੱਲਦੀ ਹੈ, ਉਹਦੇ ਨਾਲ ਹੀ ਇਹਨਾਂ ਜਿਹੜੀਆਂ ਮੱਝਾਂ ਨੇ ਦੁੱਧ ਚੁਆਈ ਮੁਕਾਬਲੇ ਜਿੱਤੇ ਆ। ਬਾਕੀ ਇਹ ਗੱਲਾਂ ਜਿਹੜੇ ਵੀਰ ਮੇਲਿਆਂ ਦੇ ਵਿੱਚ ਗੁਰਲਾਲ ਨੂੰ ਮਿਲਦੇ ਰਹੇ ਆ ਜਾਂ ਇਹਨਾਂ ਦੀਆਂ ਹੋਰ ਚੈਨਲ ਤੇ ਕਿਸੇ ਤੇ ਵੀਡੀਓ ਵੀ ਦੇਖੀਆਂ ਹੋਣਗੀਆਂ, ਤਾਂ ਉਹਦੇ 'ਚ ਵੀ ਬਕਾਇਦਾ ਵੇਰਵਾ ਹੈ ਵੀ ਜਿਹੜੀਆਂ ਅਸੀਂ ਮੱਝਾਂ ਚਵਾਉਣੇ ਆ, ਉਹਨਾਂ ਨੂੰ ਅਸੀਂ ਫੀਡ ਜਿਹੜੀ ਉਹ ਸੰਜਨ ਵਰਤਦੇ ਆ। ਗੁਰਪ੍ਰੀਤ ਬਾਈ, ਇੱਕ ਗੱਲ ਹੋਰ ਤੁਹਾਡੇ ਤੋਂ ਕੁਐਸਚਨ ਮੈਂ ਲੈਣਾ ਸੀਗਾ, ਜਿਹੜੀ ਸੰਜਨ ਫੀਡ ਹੈ ਇਹਦੇ ਨਾਲ ਫਿਰ ਕੋਈ ਹੋਰ ਚੀਜ਼ ਜਿਵੇਂ ਸਰੋਂ ਦਾ ਤੇਲ ਵਗੈਰਾ ਦੇਣ ਦੀ ਲੋੜ ਪੈਂਦੀ ਹੈ ਜਾਂ ਇਹ ਵੈਸੇ ਨਿਊਟ੍ਰੀਸ਼ਨ ਵੈਲਿਊ ਜਿਹੜੀ ਉਹਦੀ ਕੰਪਲੀਟ ਹੈ ਫੀਡ ਦੇ?
ਨਹੀਂ ਬਿਲਕੁਲ ਜੀ, ਸੰਜਨ ਫੀਡ ਜਿਹੜੀ ਆ ਪ੍ਰੋਪਰ ਨਿਊਟ੍ਰੀਸ਼ਨ ਵੈਲਿਊ ਦੇ ਨਾਲ ਬਣੀ ਹੋਈ ਆ। ਇਹਦੇ ਨਾਲ ਕੋਈ ਵੀ ਐਕਸਟਰਾ ਚੀਜ਼, ਮੱਝ ਆ ਗਾਂ, ਕਿਸੇ ਨੂੰ ਵੀ ਕੋਈ ਐਕਸਟਰਾ ਚੀਜ਼ ਜਿਵੇਂ ਆਮ ਆਪਾਂ ਤੇਲ ਘਿਓ ਬੜਾ ਕੁਝ ਦਿੰਦੇ ਆ, ਇਸ ਦੇ ਨਾਲ ਐਕਸਟਰਾ ਕੁਝ ਦੇਣ ਦੀ ਲੋੜ ਨਿਊਟ੍ਰੀਸ਼ਨ ਹੈ।
ਇਦਾਂ ਦਾ ਕੁਝ ਵੀ ਠੀਕ ਹੈ, ਮਤਲਬ ਫੀਡ ਦੇ ਨਾਲ ਹੋਰ ਚੀਜ਼ਾਂ ਇਦਾਂ ਦੀਆਂ ਚੀਜ਼ਾਂ ਵਰਤਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ?
ਹੋਰ ਕੋਈ ਚੀਜ਼, ਕੋਈ ਤੇਲ ਘਿਓ ਦੇਣ ਦੀ ਜ਼ਰੂਰਤ ਨਹੀਂ ਹੈਗੀ।
ਅੱਛਾ, ਇੱਕ ਗੱਲ ਹੋਰ, ਬਾਈ ਗੁਰਲਾਲ ਦੇ ਆਪਾਂ ਘਰੇ ਖੜੇ ਆ ਤੇ ਇੱਥੇ ਤਾਂ ਜਦੋਂ ਮੈਂ ਜਦੋਂ ਆਇਆ, ਕਿਉਂਕਿ ਮੈਂ ਆਉਣਾ ਜਦੋਂ ਦੁੱਧ ਚਵਾਈ ਕਰਾਉਣੀ ਹੁੰਦੀ ਹੈ, ਲਾਈਵ ਕਰਦੇ ਆ, ਤੇ ਉਦੋਂ ਤੁਸੀਂ ਵੀ ਇੱਥੇ ਹੁੰਦੇ ਆ। ਹਰੇਕ ਥਾਂ ਤੇ ਫਿਰ ਸੰਜਨ ਫੀਡ ਵੱਲੋਂ ਇਦਾਂ ਦੀ ਸਰਵਿਸ ਦਿੰਦੇ ਹੋ ਜਾਂ ਗੁਰਲਾਲ ਵਰਗੇ ਭਰਾਵਾਂ ਨਾਲ ਲਿਹਾਜ਼ ਥੋੜੀ ਵੱਧ ਹੈ?
ਨਹੀਂ ਨਹੀਂ ਜੀ, ਆਪਣਾ ਸੰਜਨ ਦੀ ਜਿੰਨੀ ਵੀ EMPLOYEES ਨੇ, ਜਿੰਨੀ ਵੀ ਸੇਲ ਟੀਮ ਆ, ਉਹ ਟੈਕਨੀਕਲੀ ਹਰ ਇੱਕ ਫਾਰਮ ਤੇ, ਭਾਵੇਂ ਮੱਝਾਂ ਦਾ ਫਾਰਮ ਹੋਵੇ, ਗਾਵਾਂ ਦਾ ਫਾਰਮ ਹੋਵੇ, ਪ੍ਰੋਪਰ ਸਰਵਿਸ ਦਿੰਦੇ ਆ, ਜਿਹਦੇ ਵਿੱਚ ਮਿਲਕਿੰਗ ਆ, CMT ਆ, ਪਸ਼ੂਆਂ ਦਾ ਵੇਟ ਕਰਨਾ ਹੈ, ਉਹਨਾਂ ਦੀ ਡਾਈਟ ਬਣਾ ਕੇ ਦੇਣੀ, ਕਿਉਂਕਿ ਇੱਕ ਸੰਜਨ ਦਾ ਪ੍ਰੋਗਰਾਮ ਹੈ ਯੋਲੋ ਮਿਕਸ, ਇੱਕ ਸੰਜਨ ਦਾ ਸੌਫਟਵੇਅਰ ਹੈ, ਜਿਹਦੇ ਨਾਲ ਆਪਾਂ ਹਰ ਇੱਕ ਨੂੰ ਜਿਹੜਾ ਹੈ ਉਹ ਸੌਫਟਵੇਅਰ ਦੇ ਰਾਹੀਂ ਉਹਨੂੰ ਪ੍ਰੋਪਰ ਉਹਦੀ ਡਾਈਟ ਬਣਾ ਕੇ ਦਿੰਦੇ ਆ। ਪਸ਼ੂ ਨੂੰ ਕਿੰਨੀ ਕਿਹੜੀ ਚੀਜ਼ ਦੀ, ਕਿੰਨੀ ਫੀਡ ਦੀ, ਕਿੰਨੇ ਪੱਠੇ ਦੀ, ਕਿੰਨੇ ਸਾਈਲੇਜ ਦੀ ਲੋੜ ਹੈ, ਆਪਾਂ ਸਾਰਾ ਕੁਝ ਪ੍ਰੋਪਰ ਸੰਜਨ ਦਾ ਹਰ EMPLOYEE ਜਿਹੜਾ ਉਹ ਹਰ ਫਾਰਮਰ ਨੂੰ ਪ੍ਰੋਵਾਈਡ ਕਰਦਾ।
ਠੀਕ ਹੈ, ਠੀਕ ਹੈ। ਅੱਛਾ, ਇਹ ਫੀਡ ਜਿਹੜੀ ਹੈ ਸੰਜਨ, ਉਹ ਫਿਰ ਮਿਲਦੀ ਕਿੱਥੋਂ ਹੈ? ਮਤਲਬ ਫਾਰਮਰ ਤੱਕ ਪਹੁੰਚ ਕਿਵੇਂ ਹੋਊਗੀ, ਕਿੱਥੇ ਪਤਾ ਕਰੇ ਫਾਰਮਰ?
ਬਿਲਕੁਲ ਜੀ, ਇੱਕ ਆਪਣਾ ਹੈਲਪਲਾਈਨ ਨੰਬਰ ਵੀ ਹੈਗਾ। ਦੂਸਰਾ ਕੀ ਆ, ਹਰ ਏਰੀਏ ਦੇ ਵਿੱਚ ਆਪਣਾ ਡਿਸਟ੍ਰੀਬਿਊਟਰ ਆ। ਡਿਸਟ੍ਰੀਬਿਊਟਰ ਤੋਂ ਆਪਾਂ ਜਾਂ ਕਸਟਮਰ ਕੇਅਰ ਨੰਬਰ ਤੇ ਫੋਨ ਲਾ ਕੇ ਤੁਹਾਡੇ ਏਰੀਏ ਦੀ ਲੋਕੇਸ਼ਨ ਜਿਹੜੀ ਆ ਉਹ ਡੀਲਰ ਦੀ ਜਾਂ ਜਿਹੜਾ ਸੇਲ ਪਰਸਨ ਦਾ ਡਾਟਾ ਜਿਹੜਾ ਹੈ ਉਸ ਦਾ ਮੋਬਾਈਲ ਨੰਬਰ ਤੁਸੀਂ ਜਾਣ ਸਕਦੇ।
ਠੀਕ ਹੈ। ਸੋ ਦੋਸਤੋ, ਇਹ ਬਾਈ ਜੀ ਹੋਰੀ ਸੰਜਨ ਫੀਡ ਵੱਲੋਂ ਸੀ। ਤੁਹਾਨੂੰ ਦਿਖਾਉਣੇ ਵੀ ਹੈ ਬੈਗ ਜਿਹੜੇ ਇੱਥੇ ਪਏ ਆ, ਜਿਵੇਂ ਬਾਈ ਨੇ ਕ੍ਰੋਮ ਦੀ ਗੱਲ ਕੀਤੀ ਹੈ, ਫੀਡ ਦੇ ਜਿਹੜੇ ਬੈਗ ਬਾਈ ਗੁਰਲਾਲ ਵਰਤਦਾ ਉਹ ਵੀ ਜ਼ਰੂਰ ਇੱਥੇ ਤੁਹਾਨੂੰ ਦਿਖਾਉਣੇ ਆ। ਤੇ ਲਾਸਟ ਉੱਤੇ ਆਪਾਂ ਜਿਵੇਂ ਬਾਈ ਗੁਰਪ੍ਰੀਤ ਨੇ ਦੱਸਿਆ ਵੀ ਅਸੀਂ ਕਾਫ ਦਾ ਪੂਰਾ ਪਲਾਨ ਬਣਾ ਦਿੰਨੇ ਆ ਵੀ ਕਿੱਦਾਂ ਉਹਦਾ ਬਾਡੀ weight ਆਪਾਂ ਗੇਨ ਕਰਨਾ, ਸੋ ਉਹ ਵੀ ਜਾਣਕਾਰੀ ਲਵਾਂਗੇ। ਪਹਿਲਾਂ ਚੱਲਦੀ ਵੀਡੀਓ 'ਚ ਤੁਹਾਨੂੰ ਜ਼ਰੂਰ ਇਹ ਮੈਂ ਦਿਖਾ ਦੇਣਾ, ਕਿਉਂਕਿ ਪਿਛਲੇ 4-5 ਸਾਲ ਤੋਂ ਬਾਈ ਹੋਰੀ ਇਹ ਫੀਡ ਜਿਹੜੀ ਉਹ ਵਰਤ ਰਹੇ ਆ। ਬਾਈ ਗੁਰਪ੍ਰੀਤ ਬਾਈ, ਇਹ ਕੁਝ ਬੈਗ ਪਏ ਆ ਜਿਹੜੇ ਸੰਜਨ ਫੀਡ ਦੇ ਆ, ਇਹਦੇ ਬਾਰੇ ਥੋੜੀ ਜਾਣਕਾਰੀ ਆਪਾਂ ਦੇਣੀ ਹੈ। ਕ੍ਰੋਨ ਫੀਡ ਦਾ ਜ਼ਿਕਰ ਕੀਤਾ ਸੀ ਬਾਈ ਗੁਰਲਾਲ ਨੇ, ਉਹ ਕਿਹੜੀ ਫੀਡ ਹੈ?
ਇਹ ਹੈ ਜੀ ਸਨਟੈਕ ਕਰਾਊਨ ਫੀਡ।
ਠੀਕ ਹੈ।
ਠੀਕ ਹੈ, ਇਹ ਕਰਾਊਨ ਫੀਡ ਹੈ, ਇਹ ਬੇਸਿਕਲੀ ਮੱਝਾਂ ਤੇ ਗਾਵਾਂ ਦੋਵਾਂ ਵਾਸਤੇ ਵਰਤੀ ਜਾਂਦੀ ਹੈ।
ਠੀਕ ਹੈ।
ਇਹ ਜਿਹੜੀਆਂ ਜ਼ਿਆਦਾ ਦੁੱਧ ਦੇਣ ਵਾਲੀਆਂ ਮੱਝਾਂ ਤੇ ਗਾਵਾਂ ਹੈ, ਉਹਨਾਂ ਦੋਵਾਂ ਵਾਸਤੇ ਸਨਟੈਕ ਕਰਾਊਨ ਫੀਡ ਬਣੀ ਹੋਈ।
ਠੀਕ ਹੈ, ਉਹਨਾਂ ਵਾਸਤੇ ਇਹ ਪੈਲਟ ਦੇ ਵਿੱਚ ਹੈ ਨਾ?
ਪੈਲਟ ਫਾਰਮ ਦੇ ਵਿੱਚ ਫੀਡ ਬਣੀ ਹੋਈ।
ਠੀਕ ਹੈ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਆ ਜੀ, ਜਿਵੇਂ ਆਪਾਂ ਗੱਲ ਕੀਤੀ ਆ ਬੱਚਿਆਂ ਵਾਸਤੇ, ਇਹ ਆ ਸਨਟੈਕ ਗਰੋਵਰ ਫੀਡ।
ਠੀਕ ਹੈ।
ਇਹ ਜਿਹੜੇ ਬੱਚੇ ਜਿਹੜੇ ਆ 6 ਮਹੀਨੇ ਤੋਂ ਉੱਪਰ ਜਿਨ੍ਹਾਂ ਦੀ ਉਮਰ ਆ, ਉਹਨਾਂ ਵਾਸਤੇ ਸਨਟੈਕ ਗਰੋਵਰ ਫੀਡ ਆਉਂਦੀ।
ਠੀਕ ਹੈ।
ਉਸ ਤੋਂ ਬਾਅਦ ਤੀਜੀ ਫੀਡ ਆ ਪਈ ਆ ਬਫੈਲੋ।
ਠੀਕ ਹੈ।
ਇਹ ਸਿਰਫ ਮੱਝਾਂ ਵਾਸਤੇ ਫੀਡ ਆ। ਇਸ ਦੇ ਨਾਲ ਜਿਵੇਂ ਆਪਾਂ ਜਿੰਨੇ ਵੀ ਗੱਲ ਕੀਤੀ ਆ ਵੀ ਲੰਮਾ ਸਮਾਂ ਦੁੱਧ, ਚੰਗੀ ਫੈਟ ਆ, ਚੰਗਾ BCS, ਹਰ ਇੱਕ ਜਿਹੜਾ ਹੈ ਉਹ ਇਹਦੇ ਨਾਲ ਆਪਾਂ ਮਿਲਦਾ ਆਪਾਂ ਨੂੰ।
ਠੀਕ ਹੈ।
ਕੱਲੀ ਸਨਟੈਕ ਨਹੀਂ ਹੈ ਜਿਹੜੀ ਮੱਝਾਂ ਦੀ ਫੀਡ ਬਣਾਈ ਹੈ।
ਠੀਕ ਹੈ। ਠੀਕ ਹੈ, ਇਹ ਅਲੱਗ ਹੋ ਗਈ ਮੱਝਾਂ ਵਾਸਤੇ।
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਗੁਰਲਾਲ ਬਾਈ ਸਾਰੇ ਪ੍ਰੋਡਕਟ ਜਿਹੜੇ ਇੱਥੇ ਵਰਤਦਾ, ਤੇ ਆਪਾਂ ਥੋੜੀ ਜਾਣਕਾਰੀ ਜਿਹੜੇ ਬੱਚੇ ਕਾਫ ਬਾਈ ਤਿਆਰ ਕਰ ਰਿਹਾ ਉਹਨਾਂ ਬਾਰੇ ਵੀ ਗੁਰਲਾਲ ਤੋਂ ਵੀ ਜਾਣਕਾਰੀ ਲਾਂਗੇ ਤੇ ਨਾਲ ਤੁਹਾਨੂੰ ਕਾਫ ਦਿਖਾ ਵੀ ਦਿੰਨੇ ਆ। ਗੁਰਲਾਲ ਬਾਈ, ਇਹ ਦੋ ਮੇਲ ਕਾਫ ਜਿਹੜੇ ਉਹ ਦਿਸਦੇ ਆ।
ਹਾਂਜੀ।
ਪਹਿਲਾ ਕੱਟਾ ਜਿਹੜਾ ਇਹ ਕਿਹੜੀ ਮੱਝ ਦਾ ਬੱਚਾ?
ਇਹ ਨਸੀਬ ਦਾ।
ਨਸੀਬ ਮੱਝ ਦਾ ਬੱਚਾ ਹੈ। ਕਿੰਨੀ ਉਮਰ ਹੋ ਗਈ ਇਹਦੀ ਬਾਈ?
ਇਹ 15 ਫਰਵਰੀ ਦਾ ਇਹਦਾ ਜਨਮ ਆ।
15 ਫਰਵਰੀ।
ਜਦੋਂ ਆਪਾਂ ਲਾਈਵ ਕਰਦੇ ਰਹੇ ਉਦੋਂ ਇਹ ਮਗਰ ਸੀ।
ਠੀਕ ਹੈ, ਉਦੋਂ ਉਸ ਗੇੜੇ ਦਾ ਇਹ ਨਾਲ ਦਾ ਕੱਟਾ।
ਹਾਂਜੀ।
ਸੋ ਦੇਖ ਸਕਦੇ ਹੋ ਦੋਸਤੋ, ਇਹ ਵੀ ਤੁਸੀਂ ਨਸੀਬ ਮੱਝ ਦਾ ਬੱਚਾ ਹੈ।
15 ਮਹੀਨਿਆਂ ਦਾ ਹੋਇਆ ਜੇ।
15 ਮਹੀਨੇ ਉਮਰ ਹੈ।
ਹਾਂਜੀ।
ਬਾਡੀ weight ਫਿਰ ਇਹ ਵਾਕਿਆ ਹੀ ਕਾਫ ਗਰੋਵਰ ਦਾ ਹੀ ਕਮਾਲ ਹੈ ਸੰਜਨ ਦਾ।
ਗਰੋਵਰ ਦਾ ਹੀ ਕਮਾਲ ਆ ਲਾਲਾ ਸਾਹਿਬ ਦੇ। ਫੀਡ।
ਦੁੱਧ ਕਿੰਨਾ ਕੁ ਟਾਈਮ ਪਿਆ? ਦੁੱਧ ਬੰਦ ਆ ਹੁਣ ਜਾਂ ਚੱਲਦਾ?
ਇਹਨੂੰ ਆਪਾਂ ਦੁੱਧ ਪਹਿਲਾਂ ਘੱਟ ਹੀ ਪਿਆ ਸੀ।
ਅੱਛਾ।
ਇਹਨੂੰ ਫੀਡ ਤੇ ਹੀ ਤਿਆਰ ਕੀਤਾ।
ਮੇਰੇ ਖਿਆਲ 'ਚ ਜਦੋਂ ਚਵਾਈ ਚੱਲਦੀ ਸੀ ਉਦੋਂ ਤਾਂ ਇਹ ਰੁਲਿਆ ਖੁਲਿਆ ਜਿਹਾ ਹੀ ਸੀਗਾ।
ਉਦੋਂ ਤਾਂ ਬਹੁਤ ਮਾੜਾ ਸੀ ਸਰੀਰੋਂ।
ਸਹੀ ਹੈ। ਸੋ ਦੋਸਤੋ, ਇਹ ਸੰਜਨ ਫੀਡ ਦਾ ਹੀ ਕਮਾਲ ਹੈ, ਗਰੋਵਰ ਫੀਡ ਪੈਂਦੀ ਹੈ। ਦੇਖੋ ਇਹਦਾ ਬਾਡੀ weight ਤੁਸੀਂ ਤੋਰੀ ਬਈ ਮਾੜਾ ਥੋੜਾ ਕੱਟੇ ਨੂੰ ਖੋਲੀ। ਸੋ ਇਹ ਨਸੀਬ ਮੱਝ ਦਾ ਬੱਚਾ ਹੈ, 15 ਕੁ ਮਹੀਨੇ ਇਹਦੀ ਉਮਰ ਹੈ। ਤੁਸੀਂ ਉਹ ਲਾਈਵ ਚੁਆਈ ਦੇਖ ਲਓਗੇ, ਉਹਦੇ ਤੁਹਾਨੂੰ ਦਿਸੂਗਾ ਇਹਦਾ ਬਾਡੀ weight ਕਿੰਨਾ ਕੁ ਸੀ ਜਦੋਂ ਇਹ ਜੰਮਿਆ, ਤੇ ਹੁਣ ਇਹਦੀ ਤੁਸੀਂ ਗਰੋਥ ਦੇਖੋ, ਬਾਡੀ weight ਦੇਖੋ ਇਹਦਾ, ਬੜਾ ਨਰੋਆ ਹੋਇਆ ਵਿਆ। ਫੀਡ ਫਿਰ ਬਾਈ ਜਿਵੇਂ ਕੰਪਨੀ ਹਦਾਇਤਾਂ ਦਿੰਦੀ ਹੈ ਉਨੀ ਪਾਉਣੇ ਹੋ ਜਾਂ ਫਿਰ ਜਿੰਨੀ ਇਹ ਖਾ ਲੇ ਰੱਜਵੀਂ ਪਾਈ ਜਾਂਦੇ ਹੋ?
ਜਾਂ ਜਿੰਨੀ ਕੁ ਖਾ ਲੈਂਦਾ।
ਜਿੰਨੀ ਇਹ ਖਾ ਲੇ ਰੱਜਵੀਂ ਪਾਉਣੇ ਹੋ। ਠੀਕ ਹੈ। ਸੋ ਦੋਸਤੋ, ਇਹ ਕੱਟਾ ਦੇਖ ਸਕਦੇ ਹੋ ਤੁਸੀਂ, ਬਾਡੀ weight ਇਹਦਾ ਦੇਖੋ। ਇੱਕ ਹੋਰ ਬੱਚਾ ਜਿਹੜਾ ਬਾਈ ਕੋਲ ਹੈਗਾ, ਇਹ ਵੀ ਗਰੋਵਰ ਸਟੇਜ ਦੇ ਉੱਤੇ ਹੀ ਦਿਸਦਾ। ਇਹਦੇ ਬਾਰੇ ਵੀ ਜਾਣਕਾਰੀ ਆਪਾਂ ਗੁਰਲਾਲ ਬਾਈ ਤੋਂ ਲਵਾਂਗੇ। ਗੁਰਲਾਲ ਬਾਈ, ਇਹ ਕਿਹੜੀ ਮੱਝ ਦਾ ਬੱਚਾ ਆ ਗਿਆ?
ਇਹ ਨਸੀਬਾਂ ਵਾਲੀ ਦਾ, ਜਿਹੜੀ ਬੂ ਕੰਪੀਟੀਸ਼ਨ ਲਾਇਆ ਜਿਹਨੇ।
ਜਿਹੜੀ ਬੂ ਕੰਪੀਟੀਸ਼ਨ ਚ ਗਈ ਸੀ ਉਹਦਾ ਬੱਚਾ ਇਹ।
ਹਾਂਜੀ।
ਇਹਦੀ ਵੀ ਹਾਲਤ ਉਦੋਂ ਤਾਂ ਨਰਮੀ ਸੀਗੀ ਗੁਰਲਾਲ ਬਾਈ।
ਹਾਂਜੀ ਹਾਂਜੀ।
ਹੁਣ ਇਹਦਾ ਦੁੱਧ ਬੰਦ ਹੈ?
ਦੁੱਧ ਆਪਾਂ ਘੱਟ ਹੀ ਪਿਆਉਂਦੇ ਉਦੋਂ ਤੋਂ ਹੀ, ਬਸ ਫੀਡ ਤੇ ਰੱਖਦੇ ਜ਼ਿਆਦਾ। ਜਿਵੇਂ ਪਹਿਲਾਂ ਬੱਚਿਆਂ ਵਾਲੀ 25 ਕਿਲੋ ਵਾਲਾ ਤੋੜਾ ਪਾਤਾ, ਮੁੜ ਕੇ ਗਰੋਵਰ।
ਠੀਕ ਹੈ। ਠੀਕ ਹੈ। ਪਹਿਲਾਂ ਸਟਾਰਟਰ ਪਾ ਦਿੰਦੇ ਹੋ ਤੇ ਫਿਰ ਗਰੋਵਰ।
ਹਾਂਜੀ,
ਇਸ ਟਾਈਮ ਜਿਹੜਾ ਥੈਲਾ ਆਪਣੇ ਕੋਲ ਗਰੋਵਰ ਦਾ ਹੀ ਪਿਆ, ਸਟਾਰਟਰ ਦੀ ਤਾਂ ਆਪਾਂ ਨੂੰ ਲੋੜ ਨਹੀਂ ਕਿਉਂਕਿ ਛੋਟਾ ਬੱਚਾ ਕੋਈ ਹੈ ਹੀ ਨਹੀਂ, ਹੈ ਨਾ?
ਹਾਂਜੀ।
ਠੀਕ ਹੈ। ਇਹਦੀ ਉਮਰ ਕਿੰਨੀ ਹੋ ਗਈ ਉਹ ਅੰਦਾਜ਼ਾ?
ਇਹ ਨਵੰਬਰ ਦੇ ਲਾ ਲਓ ਕੰਪੀਟੀਸ਼ਨ ਲਾਇਆ, ਹੋ ਹੀ ਗਿਆ ਨਾ 6-7 ਮਹੀਨਿਆਂ ਦਾ।
ਠੀਕ ਹੈ। ਸੋ ਦੋਸਤੋ ਦੇਖੋ ਇਹਦੀ ਵੀ ਗਰੋਥ ਤੁਸੀਂ, 6 ਤੋਂ 7 ਮਹੀਨੇ ਇਹਦੀ ਏਜ ਹੈ ਤੇ ਇਹ ਵੀ ਜਿਹੜੀ ਗਰੋਵਰ ਫੀਡ ਹੈ, ਸਨਟੈਕ ਗਰੋਵਰ ਸੰਜਨ ਫੀਡ ਵੱਲੋਂ ਆਉਂਦੀ ਹੈ, ਉਸੇ ਦੇ ਨਾਲ ਜਿਹੜਾ ਉਹ ਬਾਈ ਹੋਰੀ ਇਹਨੂੰ ਤਿਆਰ ਕਰ ਰਹੇ ਆ।
6 ਮਹੀਨਿਆਂ ਦਾ।
ਆਉਣ ਵਾਲੇ ਟਾਈਮ 'ਚ ਬਰੀਡਰ ਬਣਨਗੇ। ਤੇ ਬਾਕੀ ਇਹ ਮੱਝਾਂ ਜਿਹੜੀਆਂ ਦੋਸਤੋ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਇਹਨਾਂ ਬਾਰੇ ਤੁਸੀਂ ਜਾਣਦੇ ਹੋ ਵੀ ਇਹ ਸਾਰੀਆਂ ਜਿਹੜੀਆਂ ਮੱਝਾਂ ਉਹ ਜੇਤੂ ਹੈ, ਕੋਈ ਨਾ ਕੋਈ ਦੁੱਧ ਚੁਆਈ ਮੁਕਾਬਲਾ ਜਿਹੜਾ ਇਹਨਾਂ ਨੇ ਜ਼ਰੂਰ ਜਿੱਤਿਆ ਹੋਇਆ ਹੈ। ਤਿੰਨ ਮੱਝਾਂ ਇਸ ਟਾਈਮ ਇੱਥੇ ਘਰ ਦੇ ਵਿੱਚ ਮੌਜੂਦ ਹੈ ਤੇ ਤਿੰਨਾਂ ਦਾ ਹੀ ਇਸ ਪੱਖ ਤੋਂ ਬੜਾ ਸੋਹਣਾ ਰਿਕਾਰਡ ਹੈ। ਇੱਕ ਬੁੱਲ ਤੁਹਾਨੂੰ ਦਿਖਾਉਣਾ ਹੈ ਹੋਰ ਲਾਸਟ ਉੱਤੇ, ਬਾਕੀ ਜਿਹੜੀ ਇੱਕ ਝੋਟੀ ਵੀ ਬਾਈ ਕਹਿੰਦਾ ਵੀ ਦਿਖਾ ਦਈਏ।
ਝੋਟੀ ਵਿਖਾ ਦੇਣੀ।
ਇਹ ਝੋਟੀ ਬਾਈ ਕਿਹੜੀ ਮੱਝ ਦੀ ਧੀ ਹੈ?
ਇਹ ਨਸੀਬ ਦੀ ਆ।
ਨਸੀਬ ਦੀ ਹੈ।
ਹਾਂਜੀ।
ਇਹ ਫਿਰ ਉਹ ਕੱਟੇ ਤੋਂ ਪਹਿਲੇ ਸੂਏ ਦੀ ਹੈ?
ਇਹ ਪਹਿਲੇ ਸੂਏ ਦੀ ਆ। ਨਹੀਂ, ਆਪਾਂ ਦੇਤੀ ਸੀ ਭਰਾਵਾਂ ਨੂੰ ਗਈ ਕਿਤੇ ਤੇ ਹੁਣ ਹੀ ਲਿਆਂਦੀ ਆ ਤੇ ਫੇਰ ਇਹ ਗਿਫਟ ਕਰਤੀ ਆ।
ਅੱਛਾ। ਅੱਛਾ, ਠੀਕ ਹੈ। ਅੱਛਾ, ਅੱਗੇ ਫਿਰ ਗਿਫਟ ਕਰਤੀ ਆਪਾਂ।
ਹਾਂਜੀ।
ਠੀਕ ਹੈ। ਸੋ ਦੋਸਤੋ ਝੋਟੀ ਤੁਸੀਂ ਦੇਖੋ, ਨਸੀਬ ਮੱਝ ਦੀ ਧੀ।
ਵੇਖੋ
ਗੱਭਣ ਹੋ ਗਈ ਬਾਈ ਕਿ ਨਹੀਂ ਹਜੇ?
ਨਹੀਂ, ਗੱਭਣ ਅਜੇ ਕਰਾਈ ਨਹੀਂ, ਅਜੇ 6 ਮਹੀਨਿਆਂ ਨੂੰ ਗੱਭਣ ਕਰਾਵਾਂਗੇ।
ਅੱਛਾ, 6 ਮਹੀਨਿਆਂ ਨੂੰ ਹੋਰ ਜਿਹੜਾ ਅੱਗੇ ਗੱਭਣ ਕਰਾਵਾਂਗੇ। ਬਾਡੀ weight ਤਾਂ ਇਹਦਾ ਪੂਰਾ ਦਿਸਦਾ ਹੈ।
ਹਾਂਜੀ, ਥੋੜੀ ਉਹ ਬੋਡੀ weight ਤੇ ਪੂਰਾ 3 ਕੁਇੰਟਲ ਦੇ ਗੇੜ ਹੋਣੀ ਆ, ਪਲੱਸ ਹੀ ਹੋਣੀ।
ਸਹੀ ਸਹੀ ਹੈ। ਸੋ ਸ਼ੌਂਕ ਦੋਸਤੋ ਮੇਲਿਆਂ ਦਾ ਤੇ ਪਸ਼ੂ ਮੇਲਿਆਂ ਦੇ ਹਿਸਾਬ ਤੇ ਗੱਭਣ ਕਰਾਏ ਜਾਂਦੇ ਆ ਇਸ ਫਾਰਮ ਦੇ ਵਿੱਚ। ਬਾਈ ਗੁਰਸਿਮਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ SIDAK Dairy farm ਵਾਲੇ ਵੀਰਾਂ, ਸਾਰੇ ਵੀਰਾਂ ਨੂੰ, ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵੈਸੇ ਤਾਂ ਜਿਹੜੇ ਬਾਕੀ ਪਸ਼ੂ ਸੀਗੇ ਉਹਨਾਂ ਬਾਰੇ ਗੁਰਲਾਲ ਬਾਈ ਨੇ ਜਾਣਕਾਰੀ ਦੇਤੀ।
ਹਾਂਜੀ ਹਾਂਜੀ,
ਟੀਮ ਵਰਕ ਹੀ ਆਪਾਂ ਪਹਿਲਾਂ ਵੀਡੀਓ ਬਣਾਈਆਂ, ਤੁਸੀਂ ਤਿੰਨ ਭਰਾ ਜੁੜੇ ਹੋਏ ਹੋ ਆਪਸ ਵਿੱਚ, ਚਲੋ ਚੰਗਾ ਮੋਹ ਪਿਆਰ ਹੈ।
ਬਿਲਕੁਲ।
ਇੱਕ ਇਹ ਬੁੱਲ ਬਾਰੇ ਥੋੜੀ ਜਾਣਕਾਰੀ ਲੈਣੀ ਹੈ ਬਾਈ, ਇਹ ਨਵਾਂ ਐਡ ਕੀਤਾ ਫਾਰਮ ਦੇ ਵਿੱਚ?
ਹਾਂਜੀ, ਇਹ ਨਾ ਇਹਦਾ ਨਾਮ ਹੈ ਜੀ ਐਡਮ।
ਐਡਮ।
ਇਹਦੇ ਬਾਪੂ ਬਾਬਾ ਪੰਜਾਬ ਸਿੰਘ ਨੇ ਗਿਫਟ ਕੀਤਾ ਇੱਕ ਤੋਹਫਾ।
ਅੱਛਾ ਗੁਰਲਾਲ ਬਾਈ, ਲਾਸਟ ਉੱਤੇ ਆਮ ਫਾਰਮਰ ਜੇ ਕੋਈ ਵੀਰ ਵੀਡੀਓ ਦੇਖਦਾ ਤੇ ਉਹਦੇ ਵੀ ਮਨ ਚ ਆਉਂਦਾ ਵੀ ਮੈਂ ਚੰਗਾ ਦੁੱਧ ਤਿਆਰ ਕਰਾਂ, ਲਾਈਵ ਦਿਖਾਵਾਂ ਜਾਂ ਚੋ ਕੇ ਡੇਅਰੀ ਤੇ ਪਾ ਦਿਆਂ, ਹੈਨਾ, ਤਾਂ ਕੀ ਸੁਨੇਹਾ ਦਿਓਗੇ ਕਿਵੇਂ ਦੁੱਧ ਵਧੀਆ ਤਰੀਕੇ ਨਾਲ ਦੁੱਧ ਜਿਹੜਾ ਉਹ ਜ਼ਿਆਦਾ ਦੁੱਧ ਚੋਇਆ ਜਾ ਸਕਦਾ ਪਸ਼ੂ ਤੋਂ?
ਹਾਂਜੀ, ਹਾਂਜੀ, ਬਿਲਕੁਲ। ਦੁੱਧ ਪਹਿਲਾਂ ਤੇ ਬਰੀਡ ਜ਼ਰੂਰੀ ਆ ਤੇ ਫਿਰ ਫੀਡ, ਤੇ ਫੀਡ ਸਾਰੇ ਵੀਰ ਸੰਜਣ ਵਰਤਣ ਤੇ ਸਾਰਿਆਂ ਵੀਰਾਂ ਨੂੰ ਰਿਜ਼ਲਟ ਵੀ ਫੁੱਲ ਵਧੀਆ ਮਿਲੂਗਾ, ਕਿਉਂਕਿ ਫੀਡ ਨਾਲ ਹੀ ਰਿਜ਼ਲਟ ਦੁੱਧ ਮਿਲਣਾ ਆਪਾਂ ਨੂੰ।
ਠੀਕ ਹੈ। ਸਹੀ ਹੈ, ਮਤਲਬ ਬਰੀਡ ਚੰਗੀ ਹੋਣੀ ਚਾਹੀਦੀ ਹੈ ਬੰਦੇ ਕੋਲ ਤੇ ਦੂਜਾ ਫੀਡ।
ਤੇ ਫੀਡ, ਹਾਂ,
ਅੱਛਾ, ਵੈਸੇ ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਵੀ ਲੋੜ ਮੁਤਾਬਕ ਹਰਾ ਤੇ ਸਾਈਲੇਜ ਤਾਂ ਮੇਲਿਆਂ ਦੇ ਨੇੜੇ ਜਾ ਕੇ ਹੀ ਵਰਤਦੇ ਹੋ, ਵੈਸੇ ਫਿਰ ਤੂੜੀ ਤੇ ਹੀ ਦੁੱਧ ਦੇਈ ਜਾਂਦੇ ਪਸ਼ੂ?
ਤੂੜੀ ਤੇ ਲਾ ਲਓ ਵੀ ਹੁਣ ਆਪਣੇ ਤੋਂ 6-7 ਆ ਪਸ਼ੂ, ਤੇ ਨਿੱਕੀਆਂ ਨਿੱਕੀਆਂ ਦੋ ਪੰਡਾਂ ਜਿਹੀਆਂ ਆਪਾਂ ਹਰੇ ਦੀਆਂ ਲਿਆਂਦੀਆਂ, ਇੱਕ ਇੱਕ ਬਾਟਾ ਹਰੇ ਦਾ ਪਾਉਣਾ ਬਸ, 10-10 15-15 ਕਿਲੋ ਵੀ ਇੱਕੇ ਟਾਈਮ ਹੀ ਪਾ ਦੇਣਾ।
ਹੂੰ ਹੂੰ ਤੇ ਫੀਡ ਫਿਰ ਇਹਨਾਂ ਨੂੰ ਰੱਜਵੀਂ ਮਿਲਦੀ ਹੈ?
ਫੀਡ ਜਿੰਨੀ ਖਾ ਲੈਣਾ।
ਠੀਕ ਹੈ। ਸੋ ਦੋਸਤੋ ਮੈਂ ਇੱਕ ਚੀਜ਼ ਦਿਖਾ ਹੀ ਦਿੰਦਾ, ਫੀਡ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਇਹਨਾਂ ਮੂਹਰੇ ਪਈ ਹੈ, ਪਰ ਤੁਹਾਨੂੰ ਖੁਰਨੀ ਦੇ ਵਿੱਚ ਨਾ ਤਾਂ ਤੂੜੀ ਦਿਸਦੀ ਹੋਣੀ ਹੈ ਤੇ ਨਾ ਹਰਾ ਪੱਠਾ ਦਿਸਦਾ ਹੋਣਾ, ਕਿਉਂਕਿ ਇਹ ਇਹਨਾਂ ਨੇ ਖਾ ਲਿਆ।
ਹਾਂਜੀ,
ਦੁੱਧ ਦੇਣਾ ਹੈ ਪਸ਼ੂ ਨੇ ਫੀਡ ਦੇ ਸਿਰ ਦੇ ਉੱਤੇ, ਤੇ ਫੀਡ ਬਾਈ 2019 ਤੋਂ ਵੀਰ ਦੱਸਦੇ ਆ ਵੀ ਸੰਜਨ ਵਰਤ ਰਹੇ ਆ। ਸੋ ਤੁਸੀਂ ਵੀ ਦੋਸਤੋ ਇੱਕ ਵਾਰ ਟਰਾਇਲ ਲਾ ਕੇ ਦੇਖੋ ਸੰਜਨ ਫੀਡ ਦਾ।
ਪਤਾ ਲੱਗੂਗਾ ਕੀ ਰਿਜ਼ਲਟ ਆਉਂਦਾ ਤੇ ਬਾਕੀ ਰਿਜ਼ਲਟ ਜਿਹੜੇ ਉਹ ਵੈਸੇ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਮੇਲਿਆਂ ਦੇ ਵਿੱਚ, ਕੰਪੀਟੀਸ਼ਨ ਦੇ ਵਿੱਚ ਦੁੱਧ ਚਵਾਉਣਾ ਸਭ ਤੋਂ ਔਖਾ ਕੰਮ ਹੈ, ਕਿਉਂਕਿ ਮੁਕਾਬਲਾ ਬਹੁਤ ਸਖਤ ਹੁੰਦਾ ਤੇ ਉੱਥੋਂ ਇਹ ਬਾਈ ਜਿੱਤ ਕੇ ਮੁੜਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਇਹ ਮੱਝਾਂ ਤੁਹਾਨੂੰ ਸ਼ੌਂਕੀਆ ਦਿਖਾਈਆਂ, ਕੋਈ ਵੀ ਪਸ਼ੂ ਵਿਕਰੀ ਵਾਲਾ ਨਹੀਂਗਾ। ਬਾਕੀ ਜਾਣਕਾਰੀ ਜਿਹੜੀ ਉਹ ਇਹਨਾਂ ਸੰਬੰਧੀ ਬਾਈ ਗੁਰਲਾਲ ਤੇ ਗੁਰਸਿਮਰਨ ਚੀਮਾ ਨੇ ਦਿੱਤੀ ਹੈ।